ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤੋਕੜ ਬੈੜ ਆ, ਇੱਕ ਸੂਈ ਸਵਾਈ ਆ ਬਾਈ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਨੇੜੇ ਪਿੰਡ ਆ ਜਿਹੜਾ ਭਦੌੜ ਤੇ ਸਹਿਣਾ, ਛੰਨਾ ਗੁਲਾਬ ਸਿੰਘ ਵਾਲਾ ਨੇੜੇ ਰਹਿ ਜਾਂਦੇ ਆ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੜ ਤੋਕੜ?
ਹਾਂਜੀ, ਤੋਕੜ।
ਕਿਹੜਾ ਸੂਆ ਬਾਈ?
ਦੂਜੇ ਸੂਏ ਸੂਈ ਵੀ ਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਤਿੰਨ ਕੁ ਮਹੀਨਿਆਂ ਦੀ ਸੂਈ ਵੀ, ਮਹੀਨੇ ਦੀ ਬਣੀ ਵੀ ਹੈ।
ਓਕੇ, ਦੁੱਧ ਕਿੰਨਾ ਕੁ?
ਗਿਆਰਾਂ ਲੀਟਰ ਦਸ ਲੀਟਰ ਅਗਲਾ ਮੰਨ ਕੇ ਲੈ ਜੇ।
ਠੀਕ ਆ ਬਾਈ।
ਹਾਂਜੀ।
ਚਵਾਈ ਚਵਾਈ?
ਚਵਾਈ ਪੂਰੀ ਵਧੀਆ, ਪਤਾ ਨਾ ਮਾਰ ਦਿੰਦੇ।
ਠੀਕ ਆ ਬਾਈ, ਲੈ ਠੰਡੀ ਸੀਲ ਆ, ਜਿਵੇਂ ਮਰਜ਼ੀ ਨਿਆਣਾ ਪਾ।
ਹਾਂ। ਗਿਆਰਾਂ ਲੀਟਰ ਦੁੱਧ ਆ, ਦਸ ਲੀਟਰ ਅਗਲਾ ਚੋ ਕੇ ਲੈ ਜੇ ਪਾਂਦੀ ਆਪਦਾ।
ਓਕੇ ਬਾਈ, ਠੀਕ ਆ, ਲੈ ਜਿਵੇਂ ਮਰਜ਼ੀ ਨਿਆਣਾ ਪਾ, ਕੋਈ ਚੱਕਰ ਹੀ ਨਹੀਂ।
ਹਾਂ
ਚਵਾਈ ਦੇਖੋ, ਚੋਣ ਚੰਗਾ ਹਨਾ?
ਹਾਂਜੀ, ਪੂਰਾ ਵਧੀਆ।
ਹੂੰ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਕਹਿਣਾ ਕਰਮ ਵਾਲੀ ਨੂੰ ਕੁਛ ਨਹੀਂ।
ਬਾਕੀ ਆਪਾਂ ਪਸਮਾ ਪਸਮੂ ਕੁਛ ਨਹੀਂ ਕਰਾਇਆ, ਧਾਰਾਂ ਆਪਾਂ ਵੀ ਮਾਰ
ਹੂੰ, ਨਾਰਮਲੀ ਧਾਰਾਂ ਮਾਰਤੀਆਂ, ਕੋਈ ਪਸਮਾ ਨਹੀਂ ਕਰਾਇਆ। ਲੈ ਚਵਾਈ ਚੰਗੀ ਆ ਨਾ?
ਲੈ। ਚਵਾਈ ਪੂਰੀ ਵਧੀਆ।
ਹੂੰ,
ਗਿਆਰਾਂ ਲੀਟਰ ਦੁੱਧ ਆ, ਦਸ ਲੀਟਰ ਅਗਲਾ ਮੰਨ ਕੇ ਲੈ ਜੇ।
ਓਕੇ ਬਾਈ, ਠੀਕ ਆ।
ਹਾਂਜੀ,
ਇੱਕ ਨੰਬਰ ਚਵਾਈ, ਮੋਟਾ ਮੋਟਾ ਚੋਣ, ਠੰਡੀ ਸੀਲ ਆ ਕਿ ਨਹੀਂ?
ਠੰਡੀ ਸੀਲ।
ਹੂੰ, ਬਾਕੀ ਕੱਦ ਚੰਗਾ, ਪਲੀ ਵੀ ਚੰਗੀ ਹੈ ਹਨਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਗਾ।
ਹੂੰ
ਖਰਚਾ ਆਪਦਾ ਚੱਕੀ ਚੱਲੂ ਕਿ ਨਹੀਂ ਬਈ?
ਹਾਂ
ਰਹਿ ਗਈ ਬੈੜ ਅੱਗੇ ਚੰਗੇ ਰੁਪਈਏ ਵਟਾਊਗੀ।
ਹਾਂ, ਬਾਕੀ ਮੂੰਹ ਮਾ ਦਿਖਾ ਦੇ।
ਹੂੰ, ਫੇਸ ਫੂਸ ਬੜਾ ਪਿਆਰਾ, ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ।
ਹਾਂਜੀ,
ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ। ਕੀ ਮੁੱਲ ਆ ਜਾਇਜ਼ ਆ ਫਿਰ?
ਜਿਹਦਾ ਮੁੱਲ ਕਰਾਉਣਾ ਤਾਂ ਤੀਹ ਹਜ਼ਾਰ ਰੁਪਈਆ ਦਾ, ਬਸ ਅਠਾਈ ਹਜ਼ਾਰ ਚੋਂ ਛੋੜ ਕਰਾਂਗੇ।
ਹੂੰ, ਅਠਾਈ ਹਜ਼ਾਰ ਚ ਬਾਈ ਕਹਿੰਦਾ ਛੋੜ ਛੱਪਾ ਹੀ ਹੋਊਗਾ, ਮੁੱਲ ਕਰਾਉਣਾ ਇਹਦਾ ਜਿੱਡਾ ਮਰਜ਼ੀ ਕਰਾਈ ਚਲੋ, ਕੋਈ ਚੱਕਰ ਹੀ ਨਹੀਂ।
ਹਾਂ,
ਤੋਰਾ ਤੋਰਾ ਇੱਕ ਨੰਬਰ, ਚਵਾਈ ਚੋਈ ਇੱਕ ਨੰਬਰ, ਥਾਣ ਇੱਕ ਨੰਬਰ, ਲੇਵਾ ਨੇੜ ਤੋਂ ਚੈੱਕ ਕਰਵਾ ਨੇ। ਲੈ ਕਿਆ ਬਾਤ ਆ, ਥਾਣ ਤੁਹਾਨੂੰ ਬੜਾ ਚੰਗਾ ਲੱਗਿਆ ਹਨਾ?
ਥਣ ਥਣ ਪੂਰਾ ਵਧੀਆ ਉੱਤਰੇ ਇਹਦੇ ਨਾਲ ਦੇ ਨਾਲ ਲਾਹ ਵੀ ਆਈ ਹੁਣ।
ਹੂੰ, ਗੁਲਾਬੀ ਥਾਣ ਮੁੱਠੀ ਵਾਲਾ, ਸਹੀ ਗੱਲ ਆ ਬਾਈ।
ਹੂੰ ਹਾਂ, ਉਹ ਦੂਜਾ ਸੂਆ ਸੂਈ ਜੀ, ਉਹ ਪਰਸੋਂ ਸੂਈ ਹੈ ਜੀ।
ਅੱਗੇ ਦੋ ਨੰਬਰ, ਕਿਹੜਾ ਸੂਆ ਸੂਈ ਹੈ ਭੈਣ? ਕਦੋਂ ਸੂਈ ਹੈ? ਬੱਚਾ ਕੀ ਦੇਤਾ?
ਇਹਨੇ ਬੱਸਾ ਦਿੱਤਾ ਜੀ।
ਬੱਚਾ ਦੇਤਾ ਬਾਈ।
ਹਾਂਜੀ,
ਕਿੰਨਾ ਕੁ ਬੌਲਾ ਇਹਦੇ ਥੱਲੇ ਹੁਣ?
ਹੌਲਾ ਹੋ ਜੇ ਇਹਦੇ ਥੱਲੇ ਸੱਤ ਕਿਲੋ ਡੰਗ ਦਾ।
ਠੀਕ ਆ ਬਾਈ, ਆਰਡਰ ਆਰਡਰ ਚੰਗਾ ਹਨਾ।
ਹਾਂਜੀ ਹਾਂਜੀ
ਬਾਕੀ ਕੱਦ, ਪ੍ਰਿੰਟ, ਵਰੀਟ, ਥਾਣ ਥੁਣ, ਨਾੜਾਂ ਨੂੜਾਂ ਮੂਹਰੇ ਲੇਵੇ ਤੇ ਇੱਕ ਨੰਬਰ ਆ, ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ, ਚੰਗੇ ਬੌਲੇ ਤੇ ਆ। ਬਾਕੀ ਧਾਰਾਂ ਇਹਦੀਆਂ ਵੀ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ। ਲੈ ਜਿਵੇਂ ਮਰਜ਼ੀ ਬਹਿ ਜਾ, ਨਿਆਣਾ ਪਾ ਲਾ ਕਿ ਨਹੀਂ ਬਾਈ?
ਹਾਂਜੀ,
ਹੂੰ
ਬਾਕੀ ਤਾਜ਼ੀਆਂ ਨਾੜੀਆਂ ਨਾਲ ਹੀ ਇਹਦਾ ਕੋਈ ਐ ਨਹੀਂ।
ਹੂੰ, ਚਵਾਈ ਬਹੁਤ ਚੰਗੀ ਆ ਨਾ।
ਹਾਂਜੀ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਗਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਵਾਲਾ। ਕਿਆ ਬਾਤ ਆ, ਇੱਕ ਨੰਬਰ ਚਵਾਈ, ਮਗਰਲੇ ਥਣਾਂ ਦੀ ਚਵਾਈ ਦੇਖੋ ਲੈ, ਬਾਹਲਾ ਚੰਗਾ ਚੋਣਾ ਕਿ ਨਹੀਂ ਜੀ?
ਹਾਂਜੀ।
ਇੱਕ ਨੰਬਰ ਚੋਣ, ਇੱਕ ਨੰਬਰ। ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ ਆ, ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖੋ ਬਾਈ। ਖੋਲ ਦੇ ਨਿਆਣਾ ਬਾਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ ਬਾਈ, ਲੇਵਾ ਲੂਵਾ ਚੰਗਾ, ਥਣ ਥੁਣ ਬਹੁਤ ਚੰਗਾ ਕਰਮ ਵਾਲੀ ਦਾ। ਇਹਦਾ ਮੁੱਲ ਫਿਰ ਜਾਇਜ਼?
ਜਿਹਦਾ ਦਾ ਮੁੱਲ ਕਰਾਉਣਾ ਤਾਂ ਪੰਤਾਲੀ ਹਜ਼ਾਰ, ਤਰਤਾਲੀ ਹਜ਼ਾਰ ਦੀ ਦੇਵਾਂਗੇ।
ਓਕੇ। ਮੁੱਲ ਕਰਾਉਣਾ ਬਾਈ ਕਹਿੰਦਾ ਪੰਤਾਲੀ ਕਰਾ ਲਓ, ਤਰਤਾਲੀ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦਿਆਂਗੇ। ਬਾਕੀ ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ। ਵਹਿੜ ਚੰਗੀ ਆ, ਕੱਦ ਵਾਲੀ ਆ, ਪ੍ਰਿੰਟ ਵਾਲੀ ਆ, ਯਾਤ ਵਾਲੀ ਆ, ਚਵਾਈ ਚੁਈ ਇੱਕ ਨੰਬਰ, ਬੱਚਾ ਮਗਰ ਬੱਚਾ, ਸੂਈ ਸਵਾਈ। ਕਿਸੇ ਵੀਰ ਨੂੰ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਪਸਮਾ ਕਰਕੇ ਥਣ ਦੇਖਣਾ ਹੋਰ ਵੀ ਕਿੰਨਾ ਚੰਗਾ।
ਹਾਂਜੀ, ਥਣ ਪੂਰਾ ਵਧੀਆ,
ਲੈ ਨਾੜਾਂ ਨੂੜਾਂ ਫੁੱਲ ਚੰਗੀਆਂ, ਪੂਰੀ ਵਿੱਥੀ ਦੇ ਥਣ, ਪਛਾਣ ਤੋਂ ਲੇਵਾ ਚੈੱਕ ਕਰਵਾਨੇ, ਇੱਕ ਨੰਬਰ ਲੈ। ਕਿਆ ਬਾਤ, ਨਾੜਾਂ ਨੂੜਾਂ ਦੋਨੇ ਤਿੰਨੇ ਪਾਸੇ ਆ ਕਿ ਨਹੀਂ?
ਨਾੜਾ ਬਹੁਤ ਆ। ਦੁੱਧ ਬੈਠ ਨੇ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਦੇ ਦੇਣਾ।
ਹੂੰ, ਓਕੇ ਬਾਈ, ਧੰਨਵਾਦ।
ਹਾਂ।